ਅੱਜ ਕੱਲ੍ਹ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਜਿੱਥੇ ਬੰਦਾ ਰੋਟੀ ਪਾਣੀ ਖਾਏ ਕਿ ਬੱਚਿਆਂ ਦੀ ਫੀਸ ਭਰੇ, ਜਿਹਦੇ ਘਰੇ ਬਿਮਾਰੀ ਵੜਦੀ ਹੈ ਨਾ, ਉਹ ਜਾਣਦਾ ਕਿ ਇਲਾਜ ਕਰਾਉਣਾ ਕਿੰਨੀ ਕੁ ਵੱਡੀ ਖੇਡ ਬਣ ਕੇ ਰਹਿ ਜਾਂਦੀ ਹੈ ਨਾ।
ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ।
ਭੈਣ ਜੀ ਦੀ ਦਵਾਈਆਂ ਦੀ ਸੇਵਾ ਸ਼ੁਰੂ ਕੀਤੀ ਗਈ ਹੈ। ਸੌ ਪਰਸੈਂਟ ਨਹੀਂ ਕਰ ਪਾ ਰਹੇ, ਪਰ ਸੱਤਰ ਪਰਸੈਂਟ ਤੱਕ ਕ- ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਿਤੇ ਨਾ ਕਿਤੇ ਮੋਢਾ ਲਾ ਰਹੇ, ਬਾਕੀ ਥੋੜ੍ਹਾ ਬਹੁਤ ਇਹ ਕਰ ਰਹੇ ਆ। ਇਹਨਾਂ ਦੇ ਨਾਲ ਸੇਵਾ ਸਹਿਯੋਗ ਰਹੇਗਾ।
ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ ਕੌਣ
ਅੱਡ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ ਇੱਥੇ ਪੀਜੀਆਈ ਦੇ ਬਾਹਰ ਹੁੰਨੇ ਆ ਔਰ ਅ, ਸੰਗਤ ਨੂੰ ਬੇਨਤੀ ਰਹਿੰਦੀ ਹੈ, ਪਲੀਜ਼ ਸਾਡੇ ਨਾਲ ਜ਼ਰੂਰ। ਹਾਂਜੀ, ਮੈਂ ਬਤਾ ਦੇਤਾ ਹੂੰ। ਸੰਗਤ ਨੂੰ ਬੇਨਤੀ ਰਹਿੰਦੀ ਕਿ ਪਲੀਜ਼ ਸਾਡੇ ਨਾਲ ਜ਼ਰੂਰ ਜੁੜੋ, ਹਨਾ। ਜੇ ਤੁਸੀਂ ਮੋਹਾਲੀ, ਚੰਡੀਗੜ੍ਹ ਜਾਂ ਪੰਚਕੂਲਾ ਜਾਂ ਟਰਾਈ ਸਿਟੀ ਤੋਂ ਬਾਹਰ ਵੀ ਰਹਿੰਦੇ ਹੋ, ਪਲੀਜ਼ ਸਾਡੇ ਵੀਡੀਓ ਜ਼ਰੂਰ ਸ਼ੇਅਰ ਕਰਦੇ ਰਹੋ। ਅ, ਭੈਣ ਜੀ, ਮੈਨੂੰ ਥੋੜ੍ਹਾ ਦਿਖਾਓਗੇ ਤੁਹਾਡੀ ਇਨਫੈਕਸ਼ਨ ਕਿਸ ਤਰ੍ਹਾਂ ਦੀ ਹੈ? ਇਹ ਇਹ ਸਕਿਨ ਇਨਫੈਕਸ਼ਨ ਹੋਈ ਤੁਹਾਨੂੰ?
ਹਾਂਜੀ, ਸੋਰਾਇਸਿਸ ਹੈ।
ਹਾਂ, ਸੋਰਾਇਸਿਸ ਕਹਿੰਦੇ ਆ।
ਸੋਰਾਇਸਿਸ।
ਇਹ ਇਹ ਭੈਣ ਜੀ ਦੇ ਪੂਰੇ ਸਰੀਰ ਤੇ ਫੈਲ ਚੁੱਕੀ ਹੈ। ਔਰ ਅੱਜ ਕੱਲ੍ਹ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਜਿੱਥੇ ਬੰਦਾ ਰੋਟੀ ਪਾਣੀ ਖਾਏ ਕਿ ਬੱਚਿਆਂ ਦੀ ਫੀਸ ਭਰੇ, ਜਿਹਦੇ ਘਰੇ ਬਿਮਾਰੀ ਵੜਦੀ ਹੈ ਨਾ, ਉਹ ਜਾਣਦਾ ਕਿ ਇਲਾਜ ਕਰਾਉਣਾ ਕਿੰਨੀ ਕੁ ਵੱਡੀ ਖੇਡ ਬਣ ਕੇ ਰਹਿ ਜਾਂਦੀ ਹੈ ਨਾ। ਸੋ ਸੰਗਤ ਰੂਪ 'ਚ ਇਕੱਠੇ ਹੋ ਕੇ ਸਾਰੇ ਵੀਰ ਭੈਣ ਕਿਤੇ ਨਾ ਕਿਤੇ ਹਰੇਕ ਮਰੀਜ਼ ਨੂੰ ਮੋਢਾ ਲਾਉਣ ਦੀ ਕੋਸ਼ਿਸ਼ ਕਰ ਰਹੇ, ਬਟ ਸਾਡੇ ਬਿੱਲ ਲਗਾਤਾਰ ਗਰੋ ਕਰ ਰਹੇ ਆ। ਤੁਹਾਨੂੰ ਬੇਨਤੀ ਰਹਿੰਦੀ ਹੈ ਕਿ ਪਲੀਜ਼ ਸਾਡੇ ਨਾਲ ਜੁੜੋ। ਜੇ ਤੁਸੀਂ ਅ, ਸਿੱਧਾ ਮੈਡੀਕਲ ਬਿੱਲ ਉਤਾਰਨ ਦੇ ਵਿੱਚ ਸਾਡੀ ਮਦਦ ਕਰ ਸਕਦੇ ਹੋ ਤਾਂ ਬਹੁਤ ਬਹੁਤ ਸ਼ੁਕਰੀਆ ਰਹੇਗਾ ਤੁਹਾਡਾ। ਤੁਹਾਡਾ ਸਾਥ ਬਹੁਤ ਜ਼ਰੂਰੀ ਹੈ ਸਾਨੂੰ। ਪਲੀਜ਼ ਸਾਡੇ ਵੀਡੀਓਜ਼ ਲਗਾਤਾਰ ਸ਼ੇਅਰ ਕਰਦੇ ਰਹੋ। ਅ, ਭੈਣ ਜੀ, ਤੁਹਾਨੂੰ ਸਾਡੇ ਬਾਰੇ ਕਿਹਨੇ ਦੱਸਿਆ ਸੀਗਾ?
ਮੇਰੇ ਨਾਲ ਕਜ਼ਨ ਨੇ ਦੱਸਿਆ ਸੀਗਾ।
ਤੁਸੀਂ ਸਾਡੇ ਇੱਥੇ ਆਏ ਸੀਗੇ, ਤੁਸੀਂ ਵੀਡੀਓਜ਼ ਵੀ ਸਾਡੇ ਦੇਖੇ ਹਨਾ? ਤੁਸੀਂ ਦੇਖਿਆ ਅਸੀਂ ਇਕੱਠੇ ਹੋ ਕੇ ਕਿਵੇਂ ਅਸੀਂ ਅੱਡ ਅੱਡ ਸੇਵਾਵਾਂ ਦੇ ਵਿੱਚ ਸਹਿਯੋਗ ਕਰਦੇ ਆ। ਅਸੀਂ ਸਾਰੇ ਵੀਰ ਭੈਣ ਇਕੱਠੇ ਹੋ ਕੇ ਹੀ ਅੱਡ ਅੱਡ ਸੇਵਾਵਾਂ ਦੇ ਵਿੱਚ ਹਿੱਸਾ ਪਾ ਪਾਉਂਦੇ ਹਾਂ। ਸੋ ਸ- ਜ਼ਰੂਰ ਸਾਡਾ ਸਾਥ ਦਿਓ, ਸਾਡੇ ਨਾਲ ਜ਼ਰੂਰ ਜੁੜੋ, ਹਨਾ। ਅਹ ਭੈਣ ਜੀ, ਤੁਸੀਂ ਕਿ- ਚੰਡੀਗੜ੍ਹ ਤੋਂ, ਹਨਾ।
ਚੰਡੀਗੜ੍ਹ।
ਅਹ ਭੈਣ ਜੀ ਦੀ ਦਵਾਈਆਂ ਦੀ ਸੇਵਾ ਸ਼ੁਰੂ ਕੀਤੀ ਗਈ ਹੈ। ਸੌ ਪਰਸੈਂਟ ਨਹੀਂ ਕਰ ਪਾ ਰਹੇ, ਪਰ ਸੱਤਰ ਪਰਸੈਂਟ ਤੱਕ ਕ- ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਿਤੇ ਨਾ ਕਿਤੇ ਮੋਢਾ ਲਾ ਰਹੇ, ਬਾਕੀ ਥੋੜ੍ਹਾ ਬਹੁਤ ਇਹ ਕਰ ਰਹੇ ਆ। ਇਹਨਾਂ ਦੇ ਨਾਲ ਸੇਵਾ ਸਹਿਯੋਗ ਰਹੇਗਾ। ਅ, ਸਵੇਰੇ ਪਹਿਲਾਂ ਵੀਲਚੇਅਰ ਦੀ ਸੇਵਾ ਦਿੱਤੀ ਗਈ ਹੈ ਕਿਸੇ ਨੂੰ, ਬਾਕੀ ਉਹ ਨਵਜੋਤ ਕੌਰ ਛੋਟੀ ਬੱਚੀ ਸੀਗੀ, ਉਹ ਪੌਣੇ ਦੋ ਸਾਲ ਤੋਂ ਬਿਸਤਰ ਤੇ ਆ, ਉਹਦੀ ਸੇਵਾਵਾਂ ਸ਼ੁਰੂ ਕੀਤੀ ਗਈਆਂ ਨੇ, ਉਹਦੀ ਪੰਜ ਹਜ਼ਾਰ ਰੁਪਏ ਦੀ ਦਵਾਈ ਆਈ ਹੈ। ਸੋ ਅੱਡ ਅੱਡ ਸੇਵਾਵਾਂ ਲਗਾਤਾਰ ਚੱਲ ਰਹੀਆਂ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ।
ਪੀਜੀਆਈ ਐਮਰਜੈਂਸੀ ਇੱਥੇ ਲੰਗਰ ਲੱਗਦੇ ਗੇਟ ਨੰਬਰ ਦੋ ਦੇ ਬਾਹਰ, ਹਰੇਕ ਮੰਗਲਵਾਰ ਸਵੇਰੇ ਸਾਢੇ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ ਹੁੰਦੇ ਆ। ਇਸ ਤੋਂ ਇਲਾਵਾ ਖਰੜ ਦੇ ਕੋਲ ਆਸ਼ਰਮ ਚੱਲਦੇ ਆ ਸਾਡੇ, ਤੇ ਸਾਡੇ ਨਾਲ ਜ਼ਰੂਰ ਜੁੜੋ, ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ ਨਾ। ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ।